ਨਾਭਾ ਦੇ ਵਿੱਚ ਲੁੱਟ ਦੀਆਂ ਵਾਰਦਾਤਾਂ ਦਿਨੋਂ ਦਿਨੀ ਵੱਧਦੀਆਂ ਜਾ ਰਹੀਆਂ ਹਨ। ਰਾਤ ਦੇ ਸਮੇਂ ਬਦਮਾਸ਼ਾਂ ਨੇ ਮਜ਼ਦੂਰ ਨੂੰ ਘੇਰ ਕੇ ਲੁੱਟਿਆ ਅਤੇ ਉਸ ਦੀਆਂ ਦੋਨੋਂ ਲੱਤਾਂ ਤੋੜ ਦਿੱਤੀਆਂ। ਨਾਭਾ ਦੇ ਸਰਕਾਰੀ ਹਸਪਤਾਲ ਵਿੱਚ ਮਜ਼ਦੂਰ ਜੇਰੇ ਇਲਾਜ ਹੈ। ਪੀੜਿਤ ਮਜ਼ਦੂਰ ਮਨਸਾ ਰਾਮ ਨੇ ਦੱਸਿਆ ਕਿ ਮੈਂ ਰਾਤ ਦੇ ਸਮੇਂ ਫੈਕਟਰੀ 'ਚੋਂ ਰੋਟੀ ਲੈਣ ਲਈ ਨਿਕਲਿਆ ਤਾਂ ਚਾਰ ਬਦਮਾਸ਼ਾਂ ਨੇ ਮੈਨੂੰ ਘੇਰ ਕੇ ਬੁਰੀ ਤਰ੍ਹਾਂ ਕੁੱਟਿਆ ਅਤੇ ਮੇਰਾ ਮੋਬਾਈਲ ਅਤੇ ਮੇਰੇ ਕੋਲੋਂ ਨਕਦੀ ਖੋਹ ਲਈ। ਮੇਰੀਆਂ ਦੋਨੋਂ ਲੱਤਾਂ ਵੀ ਤੋੜ ਦਿੱਤੀਆਂ ਹਨ ਅਤੇ ਪੀੜਿਤ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਇਸ ਸੰਬੰਧੀ ਲੋਕਾਂ ਨੇ ਪੁਲਿਸ ਤੇ ਸਵਾਲ ਚੁੱਕੇ ਨੇ। ਕੋਈ ਰੋਜ਼ਾਨਾ ਹੀ ਸ਼ਹਿਰ ਦੇ ਵਿੱਚ ਵੱਡੀਆਂ-ਵੱਡੀਆਂ ਵਾਰਦਾਤਾਂ ਵਾਪਰ ਰਹੀਆਂ ਹਨ। ਲੋਕਾਂ ਦਾ ਘਰੋਂ ਨਿਕਲਣਾ ਔਖਾ ਹੋ ਗਿਆ ਹੈ। ਜਦੋਂ ਇਸ ਸੰਬੰਧੀ ਪੁਲਿਸ ਥਾਣਾ ਕੋਤਵਾਲੀ ਦੇ ਇੰਚਾਰਜ ਨਾਲ ਗੱਲਬਾਤ ਕਰਨਾ ਚਾਹੀ ਤਾਂ ਉਹਨਾਂ ਨੇ ਆਪਣਾ ਫੋਨ ਤੱਕ ਨਹੀਂ ਚੁੱਕਿਆ। ਆਓ ਦੇਖਦੇ ਹਾਂ ਨਾਭਾ ਤੋਂ ਚੇਤਨ ਮਹਿਤਾ ਦੀ ਪੂਰੀ ਰਿਪੋਰਟ, KRT News Network.
रोटी लेके जा रहा था लेबर की, रास्ते में चार बंदे मिले, हमको घेर लिए, फिर कूटन लगे, मोबाइल लेके छोड़ के भाग गए, पैर मेरा जख्मी कर गए। हाँ जी।
कितना कूटा?
बहुत कूटा सर।
दोनों ਲੱਤਾਂ तोड़ दी?
हाँ जी, हाँ जी, हाँ जी।
क्या काम करते हो?
लोहे का सर।
लोहे का?
हाँ जी।
क्या टाइम था वहाँ जो आए?
10 बज के 10 मिनट शायद हो रहे थे। हाँ जी।
कितने लोग थे?
चार लोग थे।
उन्होंने हाथों में क्या था?
उसमें हाथ में सर वो था, एक बांका था, एक राड जैसा था। हाँ जी।
ਇਹ 20-25 ਸਾਲ ਹੋ ਗਏ ਜੀ ਕੰਮ ਕਰਦਿਆਂ ਨੂੰ, ਬੰਦੇ ਪੁਰਾਣੇ ਨੇ। ਤੇ ਸਾਨੂੰ ਸਾਡੇ ਗੁਆਂਢੀਆਂ ਦਾ ਫੋਨ ਆਇਆ ਸੀਗਾ। ਅਸੀਂ ਉੱਥੇ ਮੈਂ 9:30, 9:45 ਵਜੇ ਤੱਕ ਦਾ ਸੀਗਾ। ਉਸ ਤੋਂ ਬਾਅਦ ਇਹ ਰੋਟੀ ਲੈਣ ਗਿਆ, ਬੰਦਿਆਂ ਨੇ 10:15 ਵਜੇ ਘੇਰਾ ਪਾ ਲਿਆ।
ਘੇਰਾ ਪਾ ਲਿਆ?
ਹਾਂ ਜੀ।
ਕਿੰਨਾ ਕੁੱਟਿਆ?
ਬਹੁਤ ਕੁੱਟਿਆ ਜੀ, ਦੋਨੋਂ ਲੱਤਾਂ ਤੋੜਤੀਆਂ ਜੀ, ਦੋਨੋਂ ਲੱਤਾਂ ਤੋੜਤੀਆਂ ਜੀ। ਫੋਨ ਖੋਹ ਕੇ ਲੈ ਗਏ।
ਕੌਣ ਲੋਕ ਤੇ ਕੋਈ ਪਤਾ ਲੱਗਿਆ ਕੌਣ ਲੋਕ?
ਹਜੇ ਨਹੀਂ ਕੁਛ ਪਤਾ ਲੱਗਿਆ ਜੀ।
ਕੋਈ ਪੁਲਿਸ ਨੇ ਕਾਰਵਾਈ ਕੀਤੀ ਹੈ?
ਕੱਲ੍ਹ SHO ਸਾਹਿਬ ਆਏ ਸੀਗੇ ਜੀ, ਕਹਿੰਦੇ ਕਰਦੇ ਆ ਕਾਰਵਾਈ।
ਰਾਤ ਆਏ ਸੀ ਉਹ?
ਰਾਤ ਆਏ ਸੀ।
ਕਿੰਨੇ ਕੁ ਵਜੇ ਦੀ ਘਟਨਾ ਰਾਤ ਦੀ?
ਇਹ 10:30, 10, 10, 10:30 ਦੇ ਵਿੱਚ ਦੀ ਹੈ ਜੀ।
ਕਿਸ ਤਰ੍ਹਾਂ ਦੇ ਹਾਲਾਤ ਨੇ ਨਾਭੇ ਦੇ ਵਿੱਚ ਨੇ ਜਿਹੜੇ?
ਬੁਰਾ ਹਾਲ ਹੈ ਜੀ, ਐਂ ਤਾਂ ਆਮ ਬੰਦੇ ਦਾ ਨਿਕਲਣਾ ਹੀ ਔਖਾ ਹੋ ਗਿਆ ਜੀ, ਬਹੁਤ ਬੁਰਾ ਹਾਲ ਹੈ।
ਮੇਰੇ ਖਿਆਲ ਨਾਲ 100 ਤੋਂ ਜ਼ਿਆਦਾ ਵਾਰਦਾਤਾਂ ਹੋ ਚੁੱਕੀਆਂ ਨੇ ਨਾਭੇ ਦੇ ਵਿੱਚ। ਰੋਜ਼ਾਨਾ ਹੀ ਕੋਈ ਨਾ ਕੋਈ ਲੁੱਟ ਹੁੰਦੀ ਹੈ, ਰੋਜ਼ਾਨਾ। ਕੋਈ ਜਗ੍ਹਾ ਨਹੀਂ ਹੋਣੀ, ਕਦੀ ਚੁੰਗੀ ਤੋਂ ਹੁੰਦੀ ਹੈ, ਕਦੀ ਲੋਹਾਰਾ ਗੇਟ ਹੋ ਰਹੀ ਹੈ, ਕਦੀ ਬਾਈਪਾਸ ਤੇ ਹੋ ਰਹੀ ਹੈ, ਰੋਜ਼ਾਨਾ ਹੀ ਹੁੰਦੀਆਂ ਨੇ।
ਰੋਜ਼ਾਨਾ ਹੋ?
ਹਾਂ, ਰੋਜ਼ਾਨਾ, ਇੱਕ ਦਿਨ ਵੀ ਖਾਲੀ ਨਹੀਂ ਜਾਂਦਾ।
ਕੋਈ ਪੁਲਿਸ ਦਾ ਡਰ ਨਹੀਂ?
ਕੋਈ ਕੀ ਪਤਾ ਹੁਣ ਕਿ ਪੁਲਿਸ ਕੀ ਕਰਦੀ ਹੈ, ਕੀ ਨਹੀਂ ਕਰਦੀ, ਕੁਛ ਕਰਦੇ ਹੀ ਨਹੀਂ ਹੈਗੇ। ਇਹ ਰੋਜ਼ਾਨਾ ਰੋਜ਼ਾਨਾ ਹੀ ਲੁੱਟ ਪਾਟ ਹੁੰਦੀ ਹੈ। ਇੱਕ ਦਿਨ ਨਹੀਂ, ਦੋ ਦੋ ਵੀ ਹੋ ਜਾਂਦੀਆਂ, ਤਿੰਨ ਤਿੰਨ ਵੀ ਹੋ ਜਾਂਦੀਆਂ ਨੇ।
ਅਸੀਂ ਪੁਲਿਸ ਤੇ ਬਹੁਤ ਵਾਰੀ ਧਿਆਨ 'ਚ ਲਿਆਂਦਾ, ਬਹੁਤ ਵਾਰਦਾਤਾਂ ਹੋ ਰਹੀਆਂ ਨੇ, ਚੋਰੀਆਂ ਹੋ ਰਹੀਆਂ ਨੇ। ਇਹ ਰਾਤ ਇੱਕ ਮਜ਼ਦੂਰ ਦੇ ਨਾ ਛੁੱਟੀ ਕਰਕੇ ਜਾ ਰਿਹਾ ਸੀ ਜੀ, ਮਤਲਬ ਰਸਤੇ 'ਚ ਚੋਰਾਂ ਨੇ ਇਹਨੂੰ ਨਾਲ ਤਾਂ ਕੁੱਟਿਆ, ਨਾਲੇ ਲੁੱਟ ਲਿਆ। ਦੋਨੇ ਲੱਤਾਂ ਇਹਦੀਆਂ, ਮਤਲਬ ਦੋਨੇ ਲੱਤਾਂ ਹੀ ਤੋੜਤੀਆਂ ਇਹਦੀਆਂ, ਬਹੁਤ ਜ਼ਿਆਦਾ ਨਜਾਇਜ਼। ਇੱਕ ਵਾਰਦਾਤ ਤੋਂ ਬਾਅਦ ਥੋੜ੍ਹੇ ਸਮੇਂ ਬਾਅਦ ਹੋਈ ਆ PPS school ਲਵੇ, ਉਹਦੇ ਸਿਰ 'ਤੇ ਰੌੜਾਂ ਮਾਰੀਆਂ ਨੇ, ਉਹ ਵੀ ਫੱਟੜ ਕਰਤਾ। ਇਹ ਰਾਤ ਦੀਆਂ ਘਟਨਾ ਨੇ ਦੋ, 9:30 ਤੋਂ 10 ਵਜੇ ਦੇ ਵਿੱਚ ਦੀਆਂ ਜੀ। ਐਂਬੂਲੈਂਸ ਨੂੰ ਅਸੀਂ ਬਹੁਤ ਫੋਨ ਕਰਿਆ ਰਾਤ, ਐਂਬੂਲੈਂਸ ਨਹੀਂ ਆਈ। ਅਸੀਂ ਪ੍ਰਾਈਵੇਟ ਗੱਡੀ 'ਚ ਲੈ ਕੇ ਆਏ ਅੱਧੇ ਘੰਟੇ ਬਾਅਦ ਇਹਨਾਂ ਨੂੰ। ਬਹੁਤ
ਇਹ ਝਾੜੀਆਂ ਸੁੱਟ ਕੇ ਫਿਰ ਇਹਨੂੰ।
ਝਾੜੀਆਂ ਸਿੱਟ ਰਿਹਾ ਜੀ, ਬਹੁਤ ਮੁਸ਼ਕਲ ਨਾਲ ਇਹ ਆਪਦੇ ਕੂਹਣੀਆਂ ਦੇ ਸਹਾਰੇ ਨਾਲ ਬਾਹਰ ਨਿਕਲਿਆ ਤੇ ਉਸ ਤੋਂ ਬਾਅਦ ਕਿਸੇ ਰਾਹਗੀਰ ਨੇ ਦੇਖਿਆ, ਅਸੀਂ ਇਹਨੂੰ ਹਸਪੀਟਲ ਲੈ ਕੇ ਆਏ ਉਸ ਤੋਂ।
ਇਹ ਰਾਤ ਨੂੰ ਐਮਰਜੈਂਸੀ ਚ ਆਏ ਆ, ਅਸੌਲਟ ਕੇਸ ਹੈਗਾ। ਮੈਡੀਕੋ ਲੀਗਲ ਰਿਪੋਰਟ ਕੱਟੀ ਹੋਈ ਹੈ। ਰਾਤ ਨੂੰ ਜਿਹੜੇ ਐਮਰਜੈਂਸੀ ਡਾਕਟਰ ਸੀਗੇ, ਉਹਨਾਂ ਨੇ ਮੈਡੀਕੋ ਲੀਗਲ ਰਿਪੋਰਟ ਕੱਟੀ ਹੈ ਤੇ ਉਹਨਾਂ ਨੇ ਆਰਥੋ ਮੇਰੇ ਵੱਲ ਰੈਫਰ ਕੀਤਾ ਹੈ ਤੇ ਇਹਨਾਂ ਦੇ ਐਕਸ-ਰੇ ਕਰਵਾਏ ਆ, ਦੋਨੋਂ ਲੱਤਾਂ ਫ੍ਰੈਕਚਰ ਆਈਆਂ ਇਹਨਾਂ ਦੀਆਂ।